ਸਰਕਾਰੀ ਹਾਈ ਸਕੂਲ ਸਿੰਘਪੁਰ ਬੇਟ ਵੱਲੋਂ ਪੁਲਿਸ ਕੈਡਿਟ ਤਹਿਤ ਨਸ਼ਿਆਂ ਦੇ ਮਾੜੇ ਪ੍ਰਭਾਵ ਅਤੇ ਨਸ਼ਿਆਂ ਦੀ ਰੋਕਥਾਮ ਸੰਬੰਧੀ ਰੈਲੀ ਕੱਢੀ ਗਈ। ਮਾਨਯੋਗ Special Director General Police Community Affair Division Punjab ਦੀਆਂ ਹਦਾਇਤਾਂ ਅਨੁਸਾਰ ਸਕੂਲ ਪੁਲਿਸ ਕੈਡਿਟ ਤਹਿਤ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਅਤੇ ਨਸ਼ਿਆਂ ਦੀ ਰੋਕਥਾਮ ਸੰਬੰਧੀ ਸਰਕਾਰੀ ਹਾਈ ਸਕੂਲ ਸਿੰਘਪੁਰ ਬੇਟ ਵੱਲੋਂ ਸਕੂਲ ਇੰਚਾਰਜ ਸ਼੍ਰੀ ਕਾਲਾ ਸਿੰਘ ਦੀ ਅਗਵਾਈ ਵਿੱਚ ਪਿੰਡ ਵਿੱਚ ਨਸ਼ਿਆਂ ਦੀ ਰੋਕਥਾਮ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਪਿੰਡ ਵਿੱਚ ਰੈਲੀ ਕੱਢੀ ਗਈ ਅਤੇ ਲੋਕਾਂ ਨੂੰ ਜਾਗਰੂਕ ਕਰਵਾਇਆ ਗਿਆ। ਇਸ ਮੌਕੇ ਸਕੂਲ ਪੁਲਿਸ ਕੈਡਿਟ ਨੋਡਲ ਅਫਸਰ ਸ਼੍ਰੀ ਅਮਨਦੀਪ ਸਿੰਘ, ਸ਼੍ਰੀ ਹਰਵਿੰਦਰ ਸਿੰਘ, ਸ਼੍ਰੀਮਤੀ ਚੰਦਰ ਪ੍ਰਭਾ ਅਤੇ ਪਿੰਡ ਵਾਸੀ ਹਾਜ਼ਰ ਸਨ।
ਸਾਰੇ ਵੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਇਹ ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਚੱਲ ਰਿਹਾ ਪੁਲਿਸ ਕੈਡਿਟ, ਜਿਹੜਾ ਸਕੂਲ ਤੇ ਪੁਲਿਸ ਦਾ ਸਾਂਝਾ ਪ੍ਰੋਗਰਾਮ ਆ, ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਅਵੇਅਰ ਕਰਨਾ ਜਾਂ ਸਮਾਜ ਦੇ ਜਿਹੜੇ ਮੰਨ ਲਓ ਕੋਈ ਗਲਤ ਰਸਤੇ ਤੇ ਪਏ ਲੋਕ ਆ, ਨਸ਼ਾ ਕਰਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ, ਉਹਨਾਂ ਨੂੰ ਸੁਚੇਤ ਕਰਨਾ, ਇਹ ਪ੍ਰੋਗਰਾਮ ਚਲਾਇਆ ਰਿਹਾ। ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇਹ ਨਸ਼ੇ ਵਿਰੋਧੀ ਇੱਕ ਰੈਲੀ ਕੱਢੀ ਗਈ ਹੈ ਸਾਡੇ ਸਕੂਲ ਵੱਲੋਂ, ਸਰਕਾਰੀ ਹਾਈ ਸਕੂਲ ਸਿੰਘਪੁਰ ਬੇਟ ਵੱਲੋਂ। ਤੇ ਉਹਦੇ ਵਿੱਚ ਸਾਡਾ ਸਟਾਫ ਆ, ਸਾਡੇ ਕਮਿਊਨਿਟੀ ਮੈਂਬਰ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। Thank you.